ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ ਕਿ ਪੁਲਿਸ ਮੁਲਾਜ਼ਮਾਂ ਦੇ ਨਾਲ ਭਰੀ ਬੱਸ ਠੇਕੇ ਦੇ ਅੰਦਰ ਜਾ ਵੜਦੀ ਹੈ। ਦੱਸ ਦਈਏ ਕਿ ਖਬਰ ਸਾਹਮਣੇ ਆ ਰਹੀ ਹੈ ਕਿ ਦੇਰ ਰਾਤ ਪੁਲਿਸ ਮੁਲਾਜ਼ਮਾਂ ਦੀ ਬੱਸ ਜਿਹੜੀ ਹੈ ਉਹ ਸ਼ਰਾਬ ਦੇ ਠੇਕੇ ਦੇ ਅੰਦਰ ਵੜ ਜਾਂਦੀ ਹੈ। ਤਾਂ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਦੱਸਿਆ ਜਾ ਰਿਹਾ ਹੈ ਕਿ ਕਾਫੀ ਬੱਸ ਦਾ ਜੋ ਨੁਕਸਾਨ ਹੈ ਹੋਇਆ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਬੱਸ ਹੈ ਇਸ ਦੀਆਂ ਬਰੇਕਾਂ ਫੇਲ ਹੋ ਜਾਂਦੀਆਂ ਨੇ, ਜਿਸ ਦੇ ਚਲਦੇ ਇਹ ਹਾਦਸਾ ਵਾਪਰਦਾ ਹੈ। ਤਾਂ ਬਾਲ-ਬਾਲ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੁੰਦਾ ਹੈ। ਤਸਵੀਰਾਂ Live Bharat ਤੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਪੁਲਿਸ ਮੁਲਾਜ਼ਮਾਂ ਦੇ ਨਾਲ ਭਰੀ ਬੱਸ ਹੈ ਇਹ ਠੇਕੇ ਦੇ ਵਿੱਚ ਜਾ ਵੜਦੀ ਹੈ। ਤਾਂ ਪੁਲਿਸ ਮੁਲਾਜ਼ਮਾਂ ਦੇ ਨਾਲ ਵੀ ਜਦ ਗੱਲਬਾਤ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਵੀ ਦੱਸਣਾ ਹੈ ਕਿ ਜਿਹੜੀ ਬੱਸ ਦੀ ਬਰੇਕਾਂ ਨੇ ਉਹ ਫੇਲ ਹੋ ਜਾਂਦੀਆਂ ਨੇ, ਜਿਸ ਦੇ ਚੱਲਦੇ ਹਾਦਸਾ ਵਾਪਰਦਾ ਹੈ। ਤਾਂ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਕੱਢ ਲੋ, ਕੱਢ ਲੋ, ਕੱਢ ਲੋ।
ਆਣ ਦੋ, ਆਣ ਦੋ ਇੱਧਰ। ਬਾਈ, ਬੱਸ ਵਾਲੇ ਨੂੰ ਤੋੜ ਦੇ ਉਹਨੂੰ, ਬੱਸ ਵਾਲੇ ਨੂੰ ਕਹੀ ਜਾਵੇ ਆ, ਬੱਸ ਵਾਲੇ ਤੋੜ ਦੋ, ਪਿੱਛੇ ਖਿਚਾ ਦੋ, ਖਿਚਾ ਦੋ, ਬੱਸ ਵਾਲਾ ਤੋੜ ਦੋ, ਬੱਸ ਵਾਲਾ। ਲੰਘ ਗਿਆ, ਲੰਘ ਗਿਆ, ਲੰਘ ਗਿਆ। ਤੋਰ ਬਾਈ, ਤੋਰ, ਤੋਰ। ਉਹ ਜਿਹੜਾ ਇੱਧਰ ਕੱਲੇ ਕੱਢ ਦੇ, ਕੱਢ ਦੇ, ਫਟਾਫਟ ਕੱਢ ਲਾ।
ਚਾਬੀ ਨਾਲ ਲੈ ਗਿਆ।
ਹੈਪੀ, ਕੱਢ ਦੇ, ਕੱਢ ਦੇ, ਕੱਢ ਦੇ।
ਕੱਟੀ ਨਹੀਂ ਜਾਣੀ ਬੱਸ, ਕੱਟੀ ਨਹੀਂ ਜਾਣੀ।
ਹੈਲੋ,
ਤੇਰੇ ਲੋਕ ਹੋਣਾ, ਤੇਰੇ
ਹੈਂਡਲ ਲੋਕ, ਹੈਂਡਲ ਲੋਕ ਹੋ ਗਿਆ, ਚਾਬੀ ਲੈ ਕੇ ਨਾਲ।
ਤਾਂ ਹੈਂਡਲ ਤਾਂ ਐਵੇਂ ਲੁੱਕ ਘੁਮਾ ਤਾਂ ਸਹੀ ਪੂਰਾ, ਕੱਢ ਦੇ ਹੈਂਡਲ। ਸਟਾਰਟ ਕਰੇਗਾ ਬ੍ਰੇਕ ਉਹ ਸਟਾਰਟ ਹੋ ਗਿਆ ਨਾ ਘੁਮਾਣਾ ਸਟੀਅਰਿੰਗ।
ਆ ਚਾਬੀ ਲਾ ਕੇ ਮੇਰੇ।
ਬ੍ਰੇਕ ਹੈ ਨਹੀਂਗਾ, ਗੇਅਰ ਦੇਖ ਲੈ, ਲੁੱਟ ਲੈ ਕੇ ਉਹ ਲੁੱਟ ਲੈ ਗਈ।
ਮੋਟਰਸਾਈਕਲ ਦੀ ਚਾਬੀ ਹੈਗੀ, ਮੋਟਰਸਾਈਕਲ ਦੀ ਕੋਈ ਚਾਬੀ ਹੈਗੀ?
ਸਟਾਰਟ ਹੋ 10 ਨੂੰ ਘੁਮਾਣਾ।
ਪੈਡਲ ਕੋਲ ਥੱਲੇ ਜਾਂਦਾ ਪਿਆ।
ਬ੍ਰੇਕ ਹੈ ਨਹੀਂ ਕਿ ਬ੍ਰੇਕ ਫੇਲ ਆ, ਬ੍ਰੇਕ ਫੇਲ ਆ,
ਬ੍ਰੇਕ ਫੇਲ ਆ ਦੀ।
ਉਹ ਤੂੰ ਥੱਲੇ ਆ ਜਾ, ਥੱਲੇ ਆ ਜਾ ਹੁਣ।
ਮੈਂ ਭੱਜ ਕੇ ਉਧਰੋਂ ਆਇਆ, ਉਹ ਸਾਹਮਣੇ।
ਚਲੋ ਕੋਈ ਧੱਕਾ ਲਾ ਰਹੇ ਨੇ ਜਵਾਨ, ਠੇਕੇ ਤੋਂ ਬਾਹਰ ਕਰ ਰਹੇ ਨੇ ਬੱਸ। ਲਾਓ ਜੀ, ਲਾਓ ਧੱਕਾ ਵੀ ਲਾਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਉਹ ਬਾਈ ਵੇਖੋ ਕਾਨੂੰ, ਉਹ ਗੱਡੀ ਤਾਂ ਹੋਰ ਦੀ ਹੈ, ਤੂੰ
ਦੱਸ ਦੇ ਦੋ ਮੈਂ ਮੈਟਰ ਕੀ ਹੋਇਆ ਕੀ ਸੀ?
ਬਾਈ ਜੀ, ਅਸੀਂ ਤਾਂ ਉਧਰੋਂ ਆਏ ਆ, ਸਾਡੀ ਤਾਂ
ਹੋਇਆ ਕੀ ਸੀ, ਫਿਰ ਵੀ ਪਤਾ ਲੱਗੇ।
ਯਾਰ ਮੈਨੂੰ ਬਾਈ ਜੀ, ਮੈਂ ਤਾਂ ਹਲੇ ਉਧਰੋਂ ਹਾਲੇ ਤਾਂ ਕੁਝ ਵੀ ਨਹੀਂ ਦੇਖ ਰਹੇ ਆ, ਮੈਂ ਵੀ ਇਧਰ ਮੈਂ ਐਵੇਂ ਬੋਰ ਪਾਉ।
ਠੀਕ ਹੈ, ਠੀਕ ਹੈ।
ਕੀ ਦੇਖ ਰਹੇ ਹੋ, ਉਹੀ ਦੱਸ ਦਿਓ।
ਉਹ ਯਾਰ ਬਣਾ ਰਿਹਾ ਯਾਰ, ਪਿੱਛੇ ਪਿੱਛੇ ਧੱਕਾ ਲਾ ਕੇ ਠੇਕੇ ਤੋਂ ਬਾਹਰ ਕੱਢੀ ਗਈ ਬੱਸ ਜੀ।
ਹੌਲੀ ਹੌਲੀ ਕਰਕੇ ਕਰਵਾਉਣਾ, ਧੱਕਾ ਲਾ ਕੇ। ਫਿਰ ਧੱਕਾ ਲਵਾਓ ਯਾਰ ਮੇਰਾ ਬੜਾ ਉਹਨਾਂ ਦੇ ਆਪਦੇ ਬੰਦੇ ਲਵਾਉਣਾ ਯਾਰ, ਜਿਹੜੇ ਅੰਦਰ ਬੈਠੇ ਆ ਉਹਨਾਂ ਦਾ ਉਸ ਤਰ੍ਹਾਂ ਇੱਕ ਵਾਰੀ।
ਹੈਲੋ, ਉਹ ਹੈਪੀ।
ਬੱਸ ਸਟੈਂਡ ਦਾ, ਲੁਧਿਆਣੇ ਦਾ ਠੇਕਾ ਹੈਗਾ ਜੀ ਆਪਣਾ ਮੇਨ ਬੱਸ ਸਟੈਂਡ ਦਾ, ਤੇ ਇੱਥੇ ਬਾਈ ਚਾਂਸ ਆ ਰਹੇ ਸੀਗੇ ਤੇ ਇਹ ਕਹਿੰਦੇ ਸਾਡੀ ਕਾਰ ਤਾਂ ਗੱਡੀ ਦੀ ਬ੍ਰੇਕ ਜਿਹੜੀ ਹੈਗੀ ਫੇਲ ਹੋ ਗਈ। ਚੰਡੀਗੜ੍ਹ ਤੋਂ ਇਹ ਫਿਰੋਜ਼ਪੁਰ ਜਾ ਰਹੇ ਸੀ ਡਿਊਟੀ ਦੇ ਉੱਤੇ, ਤੇ ਚਲੋ ਪਰ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸਾਡਾ ਠੇਕੇ ਵਾਲੇ ਮੁੰਡੇ ਵੀ ਸਾਡੇ ਠੀਕ ਨੇ ਤੇ ਇਹ ਵੀ ਠੀਕ ਨੇ।